ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਦੇ ਜਦੋਂ ਪ੍ਰਕਾਸ਼ ਹੋਏ, ਸ੍ਰੀ ਗੁਰੂ ਤੇਗ ਬਹਾਦਰ ਜੀ ਸਤਿਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਨੌਵੇਂ ਗੁਰੂ ਸਨ। ਸੰਮਤ 1723 ਬਿਕਰਮੀ ਵਿੱਚ, ਸੰਮਤ 1723 ਬਿਕਰਮੀ ਦੇ ਵਿੱਚ ਆਪ ਧਰਮ ਪ੍ਰਚਾਰ ਦੇ ਉਦੇਸ਼ ਨਾਲ ਸਣੇ ਪਰਿਵਾਰ ਪੂਰਬ ਵੱਲ ਚੱਲੇ। ਆਪ ਦੇ ਨਾਲ ਆਪ ਦੇ ਮਾਤਾ ਜੀ, ਮਾਤਾ ਨਾਨਕੀ, ਮਹਿਲ ਮਾਤਾ ਗੁਜਰੀ ਜੀ, ਮਾਤਾ ਗੁਜਰੀ ਜੀ ਦੇ ਭਾਈ ਕਿਰਪਾਲ ਦਾਸ ਜੀ ਅਤੇ ਅਨੇਕਾਂ ਸੇਵਕ ਸਨ। ਕਈ ਨਗਰਾਂ ਵਿੱਚ ਠਹਿਰਦੇ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਆਪ ਤਰਬੈਣੀ ਪੁੱਜੇ। ਇੱਥੇ ਆਪ ਨੇ ਕੋਈ ਸਮਾਂ ਨਿਵਾਸ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਿੱਤਰ ਨਾਟਕ ਵਿੱਚ ਇਹਦਾ ਇਸ ਪ੍ਰਕਾਰ ਵਰਣਨ ਕਰਦੇ ਨੇ। ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੇਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਭਾਵ ਮੇਰੇ ਮਾਤਾ ਪਿਤਾ ਜੀ ਪੂਰਬ ਦਿਸ਼ਾ ਵੱਲ ਯਾਤਰਾ ਤੇ ਚੱਲੇ, ਕਈ ਤੀਰਥਾਂ ਤੇ ਠਹਿਰੇ। ਜਦੋਂ ਤਰਬੇਣੀ ਅਰਥਾਤ ਪ੍ਰਯਾਗਰਾਜ ਪਹੁੰਚੇ ਨਾ, ਇੱਥੇ ਕੁਝ ਸਮਾਂ ਨਿਵਾਸ ਕੀਤਾ। ਇੱਥੇ ਆਪ ਨੇ ਬੜਾ ਦਾਨ ਪੁੰਨ ਕੀਤਾ। ਫਿਰ ਪਟਨਾ ਨਗਰ ਵਿੱਚ ਸਾਡਾ ਜਨਮ ਹੋਇਆ। ਪ੍ਰਯਾਗ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਜੀ ਕਾਂਚੀ ਪੁੱਜੇ। ਇੱਥੇ ਕੁਝ ਦਿਨ ਬਿਤਾ ਕੇ ਪਟਨੇ ਵੱਲ ਕੂਚ ਕੀਤਾ। ਪਟਨੇ ਵਿਖੇ ਕਾਫੀ ਗਿਣਤੀ ਵਿੱਚ ਗੁਰੂ ਘਰ ਦੇ ਸ਼ਰਧਾਲੂ ਰਹਿੰਦੇ ਸਨ। ਇਸ ਲਈ ਆਪ ਕੁਝ ਸਮਾਂ ਇੱਥੇ ਨਿਵਾਸ ਕਰਦੇ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਇੱਥੇ ਅਸਾਮ ਦੇਸ਼ ਦੀਆਂ ਸੰਗਤਾਂ ਵੱਲੋਂ ਆਪ ਕੋਲ ਬੇਨਤੀ ਪੁੱਜੀ, ਉਹਨਾਂ ਨੂੰ ਵੀ ਦਰਸ਼ਨ ਦੇ ਕੇ ਨਿਹਾਲ ਕਰੋ। ਸੋ ਆਪ ਪਰਿਵਾਰ ਨੂੰ ਪਟਨੇ ਛੱਡ ਕੇ ਜੈਪੁਰ ਦੇ ਰਾਜਾ ਰਾਮ ਸਿੰਘ ਨਾਲ ਅਸਾਮ ਦੇਸ਼ ਵੱਲ ਚੱਲ ਪਏ। ਪਟਨਾ ਸ਼ਹਿਰ ਗੰਗਾ ਕਿਨਾਰੇ ਵਸਿਆ ਹੋਇਆ ਪੁਰਾਤਨ ਸ਼ਹਿਰ ਹੈ ਔਰ ਅੱਜ ਕੱਲ੍ਹ ਇਹ ਸੂਬਾ ਬਿਹਾਰ ਦੀ ਰਾਜਧਾਨੀ ਹੈ।
ਪਟਨੇ ਦੀ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ। ਜਿਸ ਸਥਾਨ ਤੇ ਆਪ ਜੀ ਦਾ ਪ੍ਰਕਾਸ਼ ਹੋਇਆ, ਉਸ ਸਥਾਨ ਤੇ ਅੱਜ ਕੱਲ੍ਹ ਆਲੀਸ਼ਾਨ ਗੁਰਦੁਆਰਾ, ਜਿਹਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਕਹਿੰਦੇ ਨੇ। ਅੱਜ ਵੀ ਇੱਥੇ ਅਨੇਕਾਂ ਸੰਗਤਾਂ ਸ਼ਰਧਾ ਨਾਲ ਦਰਸ਼ਨ ਕਰਨ ਆਉਂਦੀਆਂ, ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ। ਅਤੇ ਸਿੱਖਾਂ ਦੇ ਪੰਜ ਪਵਿੱਤਰ ਤਖਤ ਨੇ, ਜਿਨ੍ਹਾਂ ਚੋਂ ਪੰਥ ਦੀ ਅਗਵਾਈ ਲਈ ਹੁਕਮਨਾਮੇ ਜਾਰੀ ਕੀਤੇ ਜਾਂਦੇ ਹਨ। ਪਟਨਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨੂੰ ਦੂਜਾ ਤਖਤ ਆਖਿਆ ਜਾਂਦਾ ਹੈ। ਪਹਿਲਾ ਤਖਤ ਸ੍ਰੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਹੈ, ਦੂਜਾ ਤਖਤ ਸ੍ਰੀ ਪਟਨਾ ਸਾਹਿਬ ਹੈ। ਗੁਰੂ ਪਰਿਵਾਰ ਪਟਨੇ ਵਿੱਚ ਸੁੱਖ ਚੈਨ ਨਾਲ ਰਹਿ ਰਿਹਾ ਸੀ। ਸੇਵਾ ਤੇ ਦੇਖਭਾਲ ਲਈ ਬਹੁਤ ਸਾਰੇ ਸੇਵਕ ਨਾਲ ਸਨ। ਮਾਤਾ ਗੁਜਰੀ ਜੀ ਅਤੇ ਭਾਈ ਕਿਰਪਾਲ ਦਾਸ ਜੀ ਕੋਲ ਸਨ। ਤਦੇ ਪੋਹ ਸੁਦੀ ਸੱਤਵੀਂ, ਸੰਮਤ 1723 ਬਿਕਰਮੀ, ਸ਼ਨੀਚਰ ਐਤਵਾਰ ਦੀ ਵਿਚਕਾਰਲੀ ਰਾਤ ਸਮੇਂ ਮਾਤਾ ਗੁਜਰੀ ਜੀ ਦੀ ਕੁੱਖੋਂ ਬਾਲਕ ਨੇ ਜਨਮ ਲਿਆ। ਬਾਲਕ ਵੀ ਰੋਣ ਦੀ ਥਾਂ ਤੇ ਹੱਸੂ ਹੱਸੂ ਕਰਦਾ ਮੁਖੜਾ ਲੈ ਕੇ ਪ੍ਰਗਟ ਹੋਇਆ। ਇਹਨਾਂ ਵਿਲੱਖਣ ਨਿਸ਼ਾਨੀਆਂ ਨੂੰ ਵੇਖ ਕੇ ਸਿਆਣੀ ਦਾਈ ਨੇ ਅਨੁਭਵ ਕੀਤਾ ਕਿ ਇਹ ਕੋਈ ਸਧਾਰਨ ਬਾਲਕ ਨਹੀਂ, ਬਲਕਿ ਕੋਈ ਮਹਾਨ ਆਤਮਾ ਇਹ ਬਾਲਕ ਦੇ ਰੂਪ ਵਿੱਚ ਪ੍ਰਗਟ ਹੋਈ ਹੈ। ਬਾਲਕ ਦਾ ਰੰਗ ਗੋਰਾ ਸੀ, ਨੈਣ ਨਕਸ਼ ਅਤੀ ਸੁੰਦਰ ਸਨ। ਉਹਦੀਆਂ ਕੋਮਲ ਗੁਲਾਬੀ ਬੁੱਲ੍ਹੀਆਂ ਦੇ ਉੱਪਰ ਇੱਕ ਦਿਲ ਖਿੱਚਵੀਂ ਮੁਸਕਰਾਹਟ, ਉਹਦੇ ਚਿਹਰੇ ਤੇ ਅਨੋਖਾ ਨੂਰ ਸੀ। ਉਸ ਨੂਰਾਨੀ ਅਤੇ ਤੇਜ ਪੂਰਨ ਮੁਖੜੇ ਤੇ ਨਜ਼ਰ ਨਾ ਟਿਕਦੀ। ਜੋ ਕੋਈ ਵੇਖਦਾ ਹੈਰਾਨ ਹੁੰਦਾ, ਉਹਦਾ ਸਿਰ ਆਪ ਆਪੇ ਹੀ ਬਾਲਕ ਦੇ ਚਰਨਾਂ ਤੇ ਝੁਕ ਜਾਂਦਾ। ਦਿਨ ਚੜ੍ਹਿਆ, ਆਂਢ ਗੁਆਂਢ ਦੇ ਲੋਕਾਂ ਨੂੰ ਬਾਲਕ ਦੇ ਜਨਮ ਦੀ ਖਬਰ ਲੱਗੀ। ਉਹ ਮਾਤਾ ਨਾਨਕੀ ਜੀ ਨੂੰ ਆ ਕੇ ਵਧਾਈਆਂ ਦੇਣ ਲੱਗੇ। ਪਟਨੇ ਵਿੱਚ ਗੁਰੂ ਘਰ ਦੇ ਸ਼ਰਧਾਲੂ ਭਾਰੀ ਗਿਣਤੀ ਵਿੱਚ ਰਹਿੰਦੇ ਸਨ। ਪਤਾ ਲੱਗਣ ਤੇ ਉਹ ਹੁੰਮ ਹੁਮਾ ਕੇ ਦਰਸ਼ਨਾਂ ਨੂੰ ਆਉਣ ਲੱਗੇ। ਹਵੇਲੀ ਵਿੱਚ ਰੌਣਕਾਂ ਲੱਗ ਗਈਆਂ, ਢੋਲਕੀਆਂ ਛੈਣੇ ਵੱਜਣ ਲੱਗੇ ਅਤੇ ਗੁਰਬਾਣੀ ਦੀਆਂ ਧੁਨਾਂ ਉੱਠਣ ਲੱਗੀਆਂ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਹੋਣ ਲੱਗੀਆਂ। ਅਤੁੱਟ ਲੰਗਰ ਜਾਰੀ ਹੋ ਗਿਆ। ਢਾਡੀ ਭੱਟ ਕਲਾਵੰਤ ਗੁਰੂ ਘਰ ਦੀ ਉਸਤਤ ਗਾਉਂਦੇ ਅਤੇ ਮਾਤਾ ਨਾਨਕੀ ਜੀ ਨੂੰ ਵਧਾਈਆਂ ਦੇਣ, ਮਾਤਾ ਜੀ ਪਾਸੋਂ ਮੂੰਹ ਮੰਗਿਆ ਦਾਨ ਲੈ ਕੇ ਬਾਲਕ ਨੂੰ ਦੀਰਘ ਆਯੂ ਦੀਆਂ ਅਸੀਸਾਂ ਦਿੰਦੇ ਹੋਏ ਖੁਸ਼ੀ ਖੁਸ਼ੀ ਪਰਤਦੇ। ਗਰੀਬ ਗੁਰਬਾ ਜੋ ਕੋਈ ਆਉਂਦਾ, ਕੋਈ ਖਾਲੀ ਨਾ ਮੁੜਦਾ। ਸਭ ਨੂੰ ਦਾਨ ਲੰਗਰ ਵਰਤਾਇਆ ਜਾਂਦਾ। ਮਾਲਣਾਂ ਰੰਗ ਰੰਗ ਦੇ ਫੁੱਲਾਂ ਦੇ ਹਾਰ, ਮਿੱਟੀ ਦੇ ਤੀਲਿਆਂ ਦੇ ਬਣੇ ਆਲੇ ਭੋਲੇ, ਸਹਿਸਾਣੀਆਂ ਬਾਲਕ ਆਲੇ ਭੋਲੇ ਲਈ ਆਉਂਦੇ। ਮਾਤਾ ਜੀ ਪਾਸੋਂ ਧਨ ਪਦਾਰਥ ਪਾ ਕੇ ਅਸੀਸਾਂ ਦਿੰਦੀਆਂ ਹੋਈਆਂ ਖੁਸ਼ੀ-ਖੁਸ਼ੀ ਵਾਪਸ ਮੁੜਦੀਆਂ। ਮਾਤਾ ਜੀ ਦੀ ਆਗਿਆ ਕਰਨ ਤੇ ਬਾਲਕ ਦੇ ਮਾਮਾ ਕਿਰਪਾਲ ਦਾਸ ਜੀ ਨਗਰ ਦੇ ਸਭ ਤੋਂ ਪ੍ਰਸਿੱਧ ਅਤੇ ਵਿਦਵਾਨ ਜੋਤਸ਼ੀ ਜੀ ਨੂੰ ਬੁਲਾ ਲਿਆਏ। ਜੋਤਸ਼ੀ ਜੀ ਨੇ ਆ ਕੇ ਸਾਹਿਬਜ਼ਾਦੇ ਦੇ ਜਨਮ ਲਗਨ ਵੇਖਿਆ। ਵਿਚਾਰ ਕਰਕੇ ਮਾਤਾ ਜੀ ਨੂੰ ਦੱਸਿਆ ਕਿ ਆਪ ਜੀ ਦਾ ਪੋਤਰਾ ਕੋਈ ਸਧਾਰਨ ਬਾਲਕ ਨਹੀਂ, ਇਹਦਾ ਕੋਈ ਅਵਤਾਰੀ ਜੀ ਹੈ। ਇਹਦੇ ਲਗਨ ਬੜੇ ਸ੍ਰੇਸ਼ਟ ਹਨ। ਇਹਨਾਂ ਤੋਂ ਸੰਕੇਤ ਮਿਲਦਾ ਕਿ ਇਹ ਸੰਸਾਰ ਤੇ ਬੜਾ ਉਪਕਾਰ ਕਰੇਗਾ, ਜਿਸ ਕਰਕੇ ਸਾਰਾ ਜਗਤ ਇਹਨਾਂ ਨੂੰ ਪੂਜੇਗਾ। ਇਹ ਮਹਾਪ੍ਰਤਾਪੀ ਬਲੀ ਸੂਰਮਾ ਹੋਵੇਗਾ ਅਤੇ ਜ਼ਾਲਮਾਂ ਦਾ ਨਾਸ ਕਰੇਗਾ। ਇਹਦੇ ਨਾਲ ਹੀ ਇਹ ਉੱਚ ਕੋਟੀ ਦਾ ਵਿਦਵਾਨ ਹੋਵੇਗਾ। ਵਿਦਵਾਨਾਂ ਤੇ ਕਲਾਕਾਰਾਂ ਦਾ ਕਦਰਦਾਨ ਵੀ ਹੋਵੇਗਾ। ਜੋਤਸ਼ੀ ਜੀ ਨੇ ਹੋਰ ਦੱਸਿਆ ਕਿ ਸਾਹਿਬਜ਼ਾਦੇ ਦੇ ਲਗਨਾਂ ਤੋਂ ਇਹ ਵੀ ਸੰਕੇਤ ਮਿਲਦਾ ਕਿ ਇਹਦੇ ਅੰਦਰ ਸੰਗਠਨ ਦੀ ਅਥਾਹ ਸ਼ਕਤੀ ਹੋਵੇਗੀ। ਇਸ ਤੋਂ ਵਿਚਾਰ ਹੁੰਦਾ ਇਹ ਕੋਈ ਨਵਾਂ ਪੰਥ ਸਾਜੇਗਾ, ਜੋ ਵਿਸ਼ੇਸ਼ ਤੇ ਸ੍ਰੇਸ਼ਟ ਗੁਣਾਂ ਦਾ ਧਾਰਨੀ ਹੋਵੇਗਾ।